ਲਵਾਣਾ, ਬਾਕੀ ਦਰਜਾ ਵਾ ਦਰਜਾ ਆਗੂ ਸਾਹਿਬਾਨ, ਅੱਜ ਤੁਸੀਂ ਸ਼ਾਰਟ ਨੋਟਿਸ ਦੇ ਉੱਤੇ ਪੰਜਾਬ ਦੇ ਜਾਦੂਗਰ ਵਿੱਤ ਮੰਤਰੀ ਨੇ ਜਿਹੜਾ ਛਲਾਵੇ ਭਰਿਆ ਬਜਟ ਪੇਸ਼ ਕੀਤਾ ਹੈ, ਉਹਦਾ ਵਿਰੋਧ ਕਰਨ ਵਾਸਤੇ, ਉਹ ਝੂਠਾਂ ਦੀ ਪੰਡ ਫੂਕਣ ਵਾਸਤੇ ਸਾਰੇ ਪੰਜਾਬ ਦੇ ਵਿੱਚ ਛੋਟੇ ਜਾਂ ਵੱਡੇ ਪ੍ਰੋਟੈਸਟ ਮੁਜ਼ਾਹਰੇ ਹੋ ਰਹੇ ਨੇ ਇਸ ਵੇਲੇ। ਇਹ ਸਾਡਾ ਕੋਈ, ਅਸੀਂ ਮੁਲਾਜ਼ਮ ਲੋਕ ਆ, ਇਹਦਾ ਵਿਰੋਧ ਕਰਨਾ ਹੀ ਕਰਨਾ ਹੈ, ਪਰ ਪੰਜਾਹ ਇਕਵੰਜਾ ਪੇਜ ਦਾ ਬਜਟ ਹੈ, ਜਿਹੜਾ ਕੋਈ ਆਪ ਦਾ ਜਾਂ ਉਹਦਾ ਹਮਾਇਤੀ ਜਾਂ ਕੋਈ ਅੰਧ ਵਿਸ਼ਵਾਸੀ ਵੀ ਸਰਕਾਰ ਜੋ ਕਰਦੀ ਹੈ ਠੀਕ ਕਰਦੀ ਹੈ, ਉਹ ਉਹਨੂੰ ਪੜ੍ਹ ਲੇ ਵੀ ਸਾਰੇ ਬਜਟ ਦੇ ਵਿੱਚ ਉਹਨੇ ਲੋੜਵੰਦ ਲੋਕਾਂ ਨੂੰ ਕੀ ਦਿੱਤਾ। ਲੋੜਵੰਦ ਲੋਕਾਂ 'ਚ ਮੈਂ ਇਕੱਲਾ, ਅਸੀਂ ਇਕੱਲਾ ਆਪਣਾ ਢਿੱਡ ਨਹੀਂ ਪਿੱਟਦੇ ਵੀ ਮੁਲਾਜ਼ਮਾਂ ਨੂੰ ਕੁਛ ਨਹੀਂ ਦਿੱਤਾ ਜਾਂ ਸਾਡੇ ਠੇਕੇ ਵਾਲੇ ਮੁਲਾਜ਼ਮਾਂ ਨੂੰ ਰੈਗੂਲਰ ਕਰਨ ਲਈ ਕੋਈ ਪਾਲਿਸੀ ਨਹੀਂ ਬਣਾਈ ਜਾਂ ਪੁਰਾਣੀ ਪੈਨਸ਼ਨ ਸਕੀਮ ਬਹਾਲ ਨਹੀਂ ਕੀਤੀ ਜਾਂ ਬਾਰਾਂ ਪਰਸੈਂਟ ਡੀਏ ਜਿਹੜਾ।
ਬਜਟ ਵਿਰੋਧੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਲਾਜ਼ਮਾਂ ਦੀ ਗੱਲ ਨਾ ਕਰਨ ਵਾਲੇ ਬਜਟ ਚ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਜ਼ਦੂਰਾਂ ਦੀ ਗੱਲ ਨਾ ਕਰਨ ਵਾਲੇ ਬਜਟ ਚ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਿੱਤ ਮੰਤਰੀ ਚੀਮਾ ਹੋਸ਼ ਮੇ ਆਓ, ਹੋਸ਼ ਮੇ ਆਓ, ਹੋਸ਼ ਮੇ ਆਓ। ਵਿੱਤ ਮੰਤਰੀ ਚੀਮਾ ਹੋਸ਼ ਮੇ ਆਓ, ਹੋਸ਼ ਮੇ ਆਓ, ਹੋਸ਼ ਮੇ ਆਓ। ਹੁਣ ਲਾਰੇਬਾਜ਼ੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਹੁਣ ਲਾਰੇਬਾਜ਼ੀਆਂ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੈਨਸ਼ਨ ਨਹੀਂ ਦਿੰਦੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਲਾਰੇਬਾਜ਼ੀਆਂ ਬੰਦ ਕਰੋ, ਬੰਦ ਕਰੋ, ਬੰਦ ਕਰੋ। ਮੁਲਾਜ਼ਮਾਂ ਦਾ ਡੀਏ ਨਹੀਂ ਦਿੰਦੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁੰਡਿਆ ਟੈਕਸ ਦੋ ਸੌ ਰੁਪਇਆ ਲਾਉਣ ਵਾਲਿਓ ਹੋਸ਼ ਮੇ ਆਓ, ਹੋਸ਼ ਮੇ ਆਓ, ਹੋਸ਼ ਮੇ ਆਓ। ਮੁਲਾਜ਼ਮ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੱਚੇ ਕਾਮੇ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਭਗਵੰਤ ਮਾਨ ਸਰਕਾਰ ਦਾ ਕਰੋ ਸਿਆਪਾ, ਹਾਏ ਹਾਏ। ਸਾਰੇ ਪਿੱਟੋ, ਹਾਏ ਹਾਏ। ਰਲ ਮਿਲ ਪਿੱਟੋ, ਹਾਏ ਹਾਏ। ਮੰਗਾਂ ਨਹੀਂ ਮੰਨਦੇ, ਹਾਏ ਹਾਏ। ਹੁਣ ਜੁੱਤੀਆਂ ਖਾਂਦੇ, ਹਾਏ ਹਾਏ। ਸ਼ਰਮ ਨਹੀਂ ਆਉਂਦੀ, ਹਾਏ ਹਾਏ। ਮੀਟਿੰਗ ਨਹੀਂ ਕਰਦਾ, ਹਾਏ ਹਾਏ। ਲਾਰੇ ਲਾਉਂਦਾ, ਹਾਏ ਹਾਏ। ਚੁਟਕਲੇ ਸੁਣਾਉਂਦਾ, ਹਾਏ ਹਾਏ। ਗੱਲ ਨਹੀਂ ਆਉਂਦੀ, ਹਾਏ ਹਾਏ। ਸਾਰੇ ਪਿੱਟੋ, ਹਾਏ ਹਾਏ। ਬੇਸ਼ਰਮ ਹੋ ਗਏ, ਹਾਏ ਹਾਏ। ਸਾਰੇ ਮੰਤਰੀ, ਹਾਏ ਹਾਏ। ਸਾਰੇ ਐਮਐਲਏ, ਹਾਏ ਹਾਏ। ਗੱਲ ਨਹੀਂ ਸੁਣਦੇ, ਹਾਏ ਹਾਏ। ਸਾਰੇ ਪਿੱਟੋ, ਹਾਏ ਹਾਏ। ਆਵਾਜ਼ ਨਹੀਂ ਆਈ, ਹਾਏ ਹਾਏ। ਠੰਡੇ ਪੈ ਗਏ, ਹਾਏ ਹਾਏ। ਕਰੋ ਸਿਆਪਾ। ਹਾਏ ਹਾਏ।